ਤੇ ਚੜ੍ਹ ਕੇ ਸਾਡੇ ਛੇ ਹਜ਼ਾਰ ਸਿੰਘ ਸ਼ਹੀਦ ਕਰਤੇ ਤੇ ਉਹਨਾਂ ਨੂੰ ਉਹਨਾਂ ਦੇ ਸਿਰਾਂ ਨੂੰ ਲੈ ਕੇ ਗੱਡਿਆਂ ਤੇ, ਅਠਾਰਾਂ ਗੱਡਿਆਂ ਤੇ ਇੱਥੋਂ ਦੀ ਅਬਦਾਲੀ ਕੋਲੇ ਲੈ ਕੇ ਜਾਂਦੇ ਸੀ ਲਾਹੌਰ। ਤੇ ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਇੱਥੇ ਧਾਵਾ ਬੋਲ ਕੇ ਉਹ ਗੱਡੇ ਛੜਾਏ ਤੇ ਇੱਥੇ ਅੰਗੀਠਾ ਸਾਹਿਬ, ਜਿਹੜਾ ਮਿੱਤ ਸਾਹਿਬ ਬਾਬਾ ਸ਼ਹੀਦ ਮਿੱਤ ਜੀ ਦਾ ਗੁਰਦੁਆਰਾ, ਉੱਥੇ ਉਹਨਾਂ ਦਾ ਸੰਸਕਾਰ ਕੀਤਾ। ਐਸੇ ਹੀ ਥਾਂ ਤੇ ਮਾਤਾ ਸਾਹਿਬ ਕੌਰ ਨੇ ਮਾਤਾ ਸਾਹਿਬ ਕੌਰ ਨੇ ਉਹਨਾਂ ਨੂੰ ਟੱਕਰ ਦਿੱਤੀ। ਦਸ ਲੱਖ ਫੌਜ ਨੇ ਢਾਈ ਲੱਖ ਦੇ ਦੰਦ ਖੱਟੇ ਪਾਤੇ ਤੇ ਮਰਾਠਿਆਂ ਨੂੰ ਹਰਾ ਕੇ ਭੇਜਿਆ ਮਾਤਾ ਸਾਹਿਬ ਕੌਰ ਨੇ। ਕੀ ਆ ਗੱਲਾਂ ਵੀ ਆਪਾਂ ਕਰਦੇ ਆ, ਪਰ ਮੈਂ ਥੋੜਾ ਜਿਹਾ ਇਤਿਹਾਸ ਨਾਲ ਇਸ ਜੰਗ ਨੂੰ, ਇਸ ਲੜਾਈ ਨੂੰ ਮੈਂ ਜੋੜ ਕੇ ਮੈਂ ਦੱਸਣਾ ਚਾਹੁੰਦਾ। ਇਹ ਜਿਹੜੀ ਲੜਾਈ ਆਪਾਂ ਜਿੱਤੀ ਬੈਠੇ ਆ, ਜਿੱਤੀ ਕਿਵੇਂ ਬੈਠੇ ਆ? ਕਿਉਂਕਿ ਇਹ ਸਥਾਨ ਕੋਈ ਮਾੜੀ ਮੋਟੀ ਸਥਾਨ ਨਹੀਂਗਾ ਸ਼ੰਭੂ। ਇੱਥੇ ਮੈਂ ਤੁਹਾਨੂੰ ਇੱਕ ਛੋਟਾ ਜਿਹਾ, ਜਿਹੜੇ ਲੋਕਲ ਬੰਦੇ ਉਹਨਾਂ ਦਾ ਸ਼ਾਇਦ ਪਤਾ ਹੋਵੇ, ਸਾਡੇ ਜਿਹੜੇ ਦੂਰੋਂ ਆਉਂਦੇ ਆ ਵੀਰ ਉਹਨਾਂ ਨੂੰ ਪਤਾ ਨਹੀਂ। ਇੱਥੇ ਤਿੰਨ ਕਿਲੋਮੀਟਰ ਤੇ ਬਾਬਾ ਮਿੱਤ ਸਿੰਘ ਦਾ ਗੁਰਦੁਆਰਾ ਸਾਹਿਬ, ਉਸ ਦਾ ਇਤਿਹਾਸ ਇਸ ਥਾਂ ਨਾਲ ਜੋ ਮੇਲ ਖਾਂਦਾ। ਇੱਥੇ ਇੱਕ ਜੰਗ ਪਹਿਲਾਂ ਅਸੀਂ ਜਿੱਤੀ ਬੈਠੇ ਆ ਤੇ ਇਹ ਜੰਗ ਵੀ ਜਿੱਤਾਂਗੇ। ਉਹ ਸਾਨੂੰ ਪਰ ਪਤਾ ਹੋਣੀ ਚਾਹੀਦੀ ਅਸੀਂ ਕਿਹੜੀ ਜੰਗ ਜਿੱਤੀ ਆ। ਬਾਬਾ ਮਿੱਤ ਸਿੰਘ ਜਦੋਂ ਮੇਰਠ ਦੇ ਇਲਾਕੇ 'ਚ ਗਏ ਸੀ ਆਪਣੀਆਂ ਫੌਜਾਂ ਲੈ ਕੇ, ਤੇ ਅਬਦਾਲੀ ਦੀ ਫੌਜ ਚੜ੍ਹ ਆਈ ਸੀ ਤੇ ਚੜ੍ਹ ਕੇ ਸਾਡੇ ਛੇ ਹਜ਼ਾਰ ਸਿੰਘ ਸ਼ਹੀਦ ਕਰਤੇ ਤੇ ਉਹਨਾਂ ਨੂੰ ਉਹਨਾਂ ਦੇ ਸਿਰਾਂ ਨੂੰ ਲੈ ਕੇ ਗੱਡਿਆਂ ਤੇ, ਅਠਾਰਾਂ ਗੱਡਿਆਂ ਤੇ ਇੱਥੋਂ ਦੀ ਅਬਦਾਲੀ ਕੋਲੇ ਲੈ ਕੇ ਜਾਂਦੇ ਸੀ ਲਾਹੌਰ, ਵੀ ਤਾਂ ਕਿ ਸਿਰਾਂ ਦਾ ਮੁੱਲ ਪਊਗਾ ਤੇ ਸਿਰਾਂ ਦੇ ਪੈਸੇ ਲਵਾਂਗੇ। ਤੇ ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਇੱਥੇ ਧਾਵਾ ਬੋਲ ਕੇ ਉਹ ਗੱਡੇ ਛੜਾਏ ਤੇ ਇੱਥੇ ਅੰਗੀਠਾ ਸਾਹਿਬ, ਜਿਹੜਾ ਮਿੱਤ ਸਾਹਿਬ ਬਾਬਾ ਸ਼ਹੀਦ ਮਿੱਤ ਜੀ ਦਾ ਗੁਰਦੁਆਰਾ, ਉੱਥੇ ਉਹਨਾਂ ਦਾ ਸੰਸਕਾਰ ਕੀਤਾ। ਔਰ ਉਹ ਨਹੀਂ ਕਰਨੀ ਵਾਲੀ ਜਗ੍ਹਾ। ਇਹ ਉਸ ਇਤਿਹਾਸ ਨਾਲ ਤਾਂ ਜੋੜ ਰਿਹਾ, ਜਦੋਂ ਮਰਹੱਟੇ ਇੱਥੇ ਚੜ੍ਹ ਕੇ ਆਏ ਸੀਗੇ ਸਤਾਰਾਂ ਸੌ ਤੇਈ ਆਪਣੇ ਤਰਾਨਵੇਂ ਦੇ ਵਿੱਚ, ਜਦੋਂ ਚੜ੍ਹ ਕੇ ਆਏ, ਢਾਈ ਢਾਈ ਤਿੰਨ ਲੱਖ ਦੀ ਫੌਜ ਸੀ ਤੇ ਪਟਿਆਲੇ ਵਾਲੇ ਰਾਜੇ ਸਾਡੇ ਸਾਹਿਬ ਸਿੰਘ ਸੀ, ਉਹ ਥੋੜਾ ਜਿਹਾ ਐਸ਼ ਪ੍ਰਸਤੀ ਵੱਲ ਜ਼ਿਆਦੇ ਪੈ ਗਏ, ਕਮਜ਼ੋਰ ਹੋ ਗਏ ਤੇ ਮਰਾਠਿਆਂ ਨੂੰ ਇਸ ਗੱਲ ਦਾ ਪਤਾ ਸੀ ਤੇ ਉਹ ਚੜ੍ਹਾਈ ਕਰਨ ਆਏ। ਪਰ ਉਹਨਾਂ ਦੀ ਭੈਣ ਸਾਹਿਬ ਕੌਰ ਸੀ ਜਿਹੜੀ, ਉਹ ਦਲੇਰ ਸੀ। ਉਹਨਾਂ ਨੇ ਇੱਕ ਨੌਜਵਾਨ ਦਾ ਪਹਿਰਾਵਾ ਪਾ ਕੇ ਫੌਜ ਦੀ ਅਗਵਾਈ ਕਰਕੇ ਦਸ ਹਜ਼ਾਰ ਫੌਜ ਲੈ ਕੇ ਇੱਥੇ ਸ਼ਹੀਦ ਸਿੰਘਾਂ ਦੇ ਦਰ ਤੇ ਆਈ। ਕਹਿੰਦੀ, ਬਾਬਾ ਜੀ, ਅਸੀਂ ਇਹ ਲੜਾਈ ਲੜਨੀ ਹੈ, ਜੇ ਅਸੀਂ ਸੱਚੇ ਆ ਤਾਂ ਸਾਨੂੰ ਫਤਿਹ ਦੇ ਦਿਓ, ਨਹੀਂ ਤਾਂ ਤੁਹਾਡਾ ਨਾਮੋ ਨਿਸ਼ਾਨ, ਇਹ ਆਉਣਗੇ ਤੇ ਤੁਹਾਡਾ ਵੀ ਮਿਟਾ ਦੇਣਗੇ, ਜੇ ਨਹੀਂ ਤਾਂ ਅਸੀਂ ਸ਼ਹੀਦੀ ਪਾ ਕੇ ਤੇ ਸਾਡੀ ਦਰਗਾਹ 'ਚ ਲੇਖੇ ਲਾਇਓ। ਤੁਸੀਂ ਸੱਚ ਮੰਨਿਓ, ਆ ਮਰਦਾਪੁਰ ਪਿੰਡ ਆ, ਇੱਥੇ ਲਾ ਕੇ ਡੇਰਾ ਲਾਇਆ ਸੀ। ਐਸੇ ਹੀ ਥਾਂ ਤੇ ਮਾਤਾ ਸਾਹਿਬ ਕੌਰ ਨੇ ਮਾਤਾ ਸਾਹਿਬ ਕੌਰ ਨੇ ਉਹਨਾਂ ਨੂੰ ਟੱਕਰ ਦਿੱਤੀ। ਦਸ ਲੱਖ ਫੌਜ ਨੇ ਢਾਈ ਲੱਖ ਦੇ ਦੰਦ ਖੱਟੇ ਪਾਤੇ ਤੇ ਮਰਾਠਿਆਂ ਨੂੰ ਹਰਾ ਕੇ ਭੇਜਿਆ ਮਾਤਾ ਸਾਹਿਬ ਕੌਰ ਨੇ।
ਇਹ ਗੱਲ ਮੈਂ ਤਾਂ ਕਰਦਾ, ਇਹ ਤਿੰਨ ਕਿਲੋਮੀਟਰ ਹੀ ਆ। ਜੇ ਇੱਥੇ ਅਸੀਂ ਵੀ, ਸਾਡਾ ਵੀ ਇੱਥੇ ਟੈਂਟ ਲੱਗਿਆ, ਅਸੀਂ ਆਉਣੇ ਆ, ਅਸੀਂ ਦਰ ਤੇ ਜਾਂਦੇ ਆ। ਜਿਹੜੇ ਮੇਰੇ ਵੀਰ ਦੂਰੋਂ ਸਾਡੇ ਮਾਲਵੇ ਵਾਲੇ ਆਉਂਦੇ ਆ, ਉੱਥੇ ਹਾਜ਼ਰੀ ਲਾਇਆ ਕਰੋ। ਨਹੀਂ ਲਾਉਣੀ ਤਾਂ ਬਾਬਾ ਜੀ ਸਾਨੂੰ ਮਿਹਰ ਕਰੋ। ਸ਼ਹੀਦ ਸਿੰਘਾਂ ਦਾ ਪਹਿਰਾ ਬਹੁਤ ਵੱਡਾ ਹੁੰਦਾ। ਜਦੋਂ ਅਸੀਂ ਅਰਦਾਸ ਕਰਦੇ ਆ ਤਾਂ ਹੀ ਅਸੀਂ ਕਹਿੰਦੇ ਆ ਸ਼ਹੀਦ ਸਿੰਘਾਂ ਦੀ ਕਰਕੇ ਅਰਦਾਸ ਸਾਰੀ ਸ਼ਹੀਦ ਸਿੰਘਾਂ ਦੀ ਆ। ਸੋ ਜਦੋਂ ਅਸੀਂ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਗਿਆ, ਤੁਸੀਂ ਸੱਚ ਜਾਣਿਓ, ਇਹ ਹਕੂਮਤ ਆਪਣਾ ਰਾਹ ਰੋਕਦੀ ਆ। ਰੱਬ ਨੇ, ਉਸ ਪਰਮਾਤਮਾ ਨੇ, ਸ਼ਹੀਦ ਸਿੰਘਾਂ ਨੇ ਐਸੀ ਰਹਿਮਤ ਕਰਨੀ ਆ, ਇਹ ਆਪ ਕਹਿਣਗੇ ਤੁਸੀਂ ਦਿੱਲੀ ਨੂੰ ਚੱਲਿਓ। ਤੇ ਯਾਦ ਰੱਖਿਓ, ਕਿਸੇ ਗੁਰੂ ਕੇ ਸਿੱਖ ਨੇ ਗੱਲ ਆਖੀ ਸੀ। ਸੋ ਮੈਂ ਇੰਨੀਆਂ ਕੁ ਹਾਜ਼ਰੀਆਂ ਲਾਉਣਾ, ਕਿਸਾਨੀ ਮੋਰਚਾ ਜਿੱਤਣਾ, ਜਿੱਤ ਕੇ ਜਾਵਾਂਗੇ, ਕਿਉਂਕਿ ਪਹਿਲਾਂ ਇੱਕ ਇੱਥੇ ਜੰਗ ਜਿੱਤੀ ਆ, ਦੂਜੀ ਜੰਗ ਅੱਧੀ ਜਿੱਤੀ ਬੈਠੇ, ਜਿੱਤਾਂਗੇ। ਸੋ ਇੰਨਾ ਹੀ ਆ, ਜੈਕਾਰਾ ਲਾਉਣਾ ਬਾਬਾ ਸ਼ਹੀਦਾਂ ਦੇ ਨਾਂ ਤੇ, ਤੇ ਜ਼ਾਲਮਾਂ ਨੂੰ ਪਤਾ ਲੱਗ ਜੇ ਵੀ ਇੱਥੇ ਉਹਨਾਂ ਦੇ ਵਾਰਸ ਬੈਠੇ ਆ। ਗੱਜ ਕੇ ਫਤਿਹ ਬੁਲਾਉਣੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।